ਆਹ ਦੇਖ ਲਓ ਦੋਸਤੋ, ਅੰਦਰੋਂ ਸੀਟ ਕਵਰ ਵਗੈਰਾ ਚੜੇ ਹੋਏ ਆ ਗੱਡੀ ਦੇ, ਮੈਟਿੰਗ ਵਗੈਰਾ ਹੋਈ ਵੀ ਹੈ। ਲਾਈਟਿੰਗ ਲੂਟਿੰਗ ਹੋਈ ਹੈ ਵੀਰੇ?
ਹਾਂ ਬਾਈ, ਵਿੱਚ ਲਾਈਟਿੰਗ ਹੋਈ ਵਧੀਆ।
ਠੀਕ ਹੈ ਬਾਈ।
ਆਪਣਾ ਲਾਇਆ ਚ ਵੀ ਬਾਈ ਲਾਈਟਾਂ, ਨਵੀਂ ਬੈਟਰੀ ਰਖਾਈ ਹੈ ਜੀ ਆਪਾਂ ਟਾਟਾ ਦੀ।
ਠੀਕ ਹੈ ਜੀ।
ਹੋਇਆ ਆਪਾਂ ਨੂੰ ਬੈਟਰੀ ਰਖਾਈ ਨੂੰ ਹੋ ਗਏ 2 ਕੁ ਮਹੀਨੇ।
ਅੱਛਾ ਜੀ।
ਤੇ ਆਪਣਾ ਇਹ ਸਰਵਿਸ ਹੁਣੀ ਕਰਾਈ ਹੈ ਵੀਰ ਜੀ।
ਠੀਕ ਹੈ।
10-15 ਕੁ ਦਿਨ ਜੀ। ਹਾਂਜੀ, ਕੋਈ ਵੀ ਆ ਜੇ ਵੀਰ ਭਾਈ ਆਪਣਾ।
ਪੇਪਰ ਵਗੈਰਾ ਕੰਪਲੀਟ ਸਾਰੇ?
ਸਾਰਾ ਕੁਝ ਓਕੇ ਹੈ ਬਾਈ ਜੀ।
ਠੀਕ।
1 ਰੁਪਏ ਦਾ ਕੋਈ ਖਰਚਾ ਨਹੀਂਗਾ।
ਠੀਕ ਹੈ।
ਪੇਪਰ ਵਰਕ ਸਾਰਾ ਕੁਝ ਓਕੇ ਹੈ ਬਾਈ।
ਇੰਜਨ ਗੇਅਰ ਦੀ ਫੁੱਲ ਓਕੇ?
ਹਾਂਜੀ ਬਾਈ।
ਠੀਕ ਹੈ ਬਾਈ। ਆਇਓ ਦੋਸਤੋ, ਅੱਜ ਫੇਰ ਆਪਾਂ ਤੁਹਾਡੇ ਲਈ ਨੋਵਾ ਗੱਡੀ ਲੈ ਕੇ ਆ ਗਏ ਹਾਂ। ਇੱਕ ਪਹਿਲਾਂ ਨੋਵਾ ਗੱਡੀ ਲਈ 2015 ਮਾਡਲ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਗਏ 2009 ਮਾਡਲ, ਚਿੱਟੇ ਰੰਗ ਦੀ ਗੱਡੀ ਆ। ਗੱਡੀ ਦੇ ਟਾਇਰ ਵਗੈਰਾ ਲੱਗੇ ਹੋਏ ਆ ਵਧੀਆ ਨਵੇਂ ਤੇ ਨਵੀਂ ਕੰਡੀਸ਼ਨ 'ਚ ਗੱਡੀ ਖੜੀ ਆ, ਲਾਏ ਵਧੀਆ ਲੱਗੇ ਹੋਏ ਹੈਗੇ। ਤੇ ਆ ਅੱਗੇ ਤੁਹਾਡੀ ਵੀਰ ਨਾਲ ਕਰਾਉਂਦੇ ਹਾਂ ਗੱਲਬਾਤ ਆਪਾਂ। ਤੇ ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਬਾਈ ਜੀ?
ਮੇਰਾ ਨਾਮ ਰਣਜੋਤ ਸਿੰਘ ਹੈ ਬਾਈ।
ਠੀਕ ਹੈ ਬਾਈ। ਤੇ ਮਾੜਾ ਜਿਹਾ ਦਰਸ਼ਕਾਂ ਨੂੰ ਆਪਣਾ ਨੂੰ ਪਿੰਡ ਤੇ ਜ਼ਿਲ੍ਹਾ ਦੱਸ ਦਿਓ ਆਪਣਾ ਕਿਹੜਾ ਲੱਗਦਾ।
ਪਿੰਡ ਬਾਈ Salabutpura, ਜ਼ਿਲ੍ਹਾ Bathinda ਬਾਈ।
ਠੀਕ ਹੈ ਬਾਈ ਜੀ। ਤੇ ਬਾਈ ਟਾਇਰ ਗੱਡੀ ਦੇ ਬਹੁਤ ਵਧੀਆ ਲੱਗੇ ਹੋਏ ਹੈਗੇ, ਨਵੇਂ ਲਵਾਏ ਸੀ ਵੀਰੇ?
ਹਾਂ ਬਾਈ, ਨਵੇਂ ਲਵਾਏ ਸੀ ਆਪਾਂ, ਡੀਸੀ ਤੋਂ ਲਵਾਏ ਸੀ ਬਰਨਾਲੇ।
DCL ਦਾ ਬਰਨਾਲੇ।
ਹਾਂਜੀ।
ਠੀਕ ਹੈ ਬਾਈ। ਟਾਇਰ ਤੇ ਲਾਏ ਦੋਸਤੋ ਦੇਖ ਸਕਦੇ ਹੋ, ਟਾਇਰ ਲਾਏ ਬਹੁਤ ਵਧੀਆ ਕੰਪਨੀ ਦੇ ਲੱਗੇ ਹੋਏ ਹੈਗੇ। ਚਿੱਟੇ ਰੰਗ ਦੀ ਗੱਡੀ ਹੈ, ਬਹੁਤ ਹੀ ਵਧੀਆ ਗੱਡੀ ਹੈਗੀ। ਤੇ ਬਾਈ ਪੇਪਰ ਉੱਪਰ ਫਿਰ ਕੰਪਲੀਟ ਹੈ ਨਾ? ਓਕੇ।
ਹਾਂ ਬਾਈ, ਪੇਪਰ ਵਰਕ ਓਕੇ ਆ ਜਮਾ।
ਠੀਕ ਹੈ ਬਾਈ। ਤੇ ਆ ਜੋ ਦਰਸ਼ਕੋ ਅੰਦਰੋਂ ਤੁਹਾਨੂੰ ਦਿਖਾ ਦਿੰਦੇ ਗੱਡੀ ਆਪਾਂ ਇੱਕ ਵਾਰੀ। ਆਹ ਦੇਖ ਲਓ ਦੋਸਤੋ, ਅੰਦਰੋਂ ਸੀਟ ਕਵਰ ਵਗੈਰਾ ਚੜੇ ਹੋਏ ਆ ਗੱਡੀ ਦੇ, ਮੈਟਿੰਗ ਵਗੈਰਾ ਹੋਈ ਵੀ ਹੈ। ਲਾਈਟਿੰਗ ਲੂਟਿੰਗ ਹੋਈ ਹੈ ਵੀਰੇ?
ਹਾਂ ਬਾਈ, ਵਿੱਚ ਲਾਈਟਿੰਗ ਹੋਈ ਵਧੀਆ।
ਠੀਕ ਹੈ ਬਾਈ।
ਆਪਣਾ ਲਾਇਆ ਚ ਵੀ ਬਾਈ ਲਾਈਟਾਂ ਲੱਗੀਆਂ ਹੋਈਆਂ।
ਲਾਈਟ 'ਚ ਵੀ ਲਾਈਟਾਂ ਚੱਲਦੇ ਦੋਸਤੋ।
ਹਾਂਜੀ।
ਬਾਕੀ ਆਪਾਂ ਰਾਤ ਨੂੰ ਸ਼ਾਟ ਲੈ ਲਾਂਗੇ, ਉਹ ਵੀ ਵਿੱਚ ਵੀਡੀਓ ਲਾ ਦਾਂਗੇ। ਸਾਰੀ ਘੁੰਮ ਕੇ ਗੱਡੀ ਦਿਖਾ ਦਿਓ। ਆਹ ਦੇਖ ਲਓ ਦੋਸਤੋ, ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਚਾਰੇ ਪਾਸੇ ਤੁਹਾਨੂੰ ਗੱਡੀ ਦਿਖਾ ਦਿੰਦੇ ਆਪਾਂ। ਆਹ ਬੈਕ ਤੋਂ ਦੇਖ ਲਈ ਤੁਸੀਂ ਗੱਡੀ। ਰੰਗ ਦੋਸਤੋ ਸਾਰਾ ਨਾਲ ਦਾ ਹੀ ਗੱਡੀ ਦਾ, ਤੇ ਅੱਗੇ ਵਾਲਾ ਦਾ ਪਿੱਛੇ ਵਾਲਾ ਬੈਂਪਰ ਮਾੜਾ ਮੋਟਾ ਪੇਂਟ ਹੋਊਗਾ। ਤੇ ਬਾਕੀ ਬਾਈ ਦੀ ਗਾਰੰਟੀ ਇੰਜਨ ਗੇਅਰ ਦੀ ਫੁੱਲ ਓਕੇ ਹੈਗੀ। ਚਲਾ ਵਿੱਚ ਵੀ ਗੱਡੀ ਬਹੁਤ ਵਧੀਆ ਹੈਗੀ। Punjab ਨੰਬਰ ਗੱਡੀ PB।
ਆਏ ਦੋਸਤੋ ਹੁਣ
ਆਪਾਂ ਇੱਕ ਵਾਰੀ ਤੁਹਾਨੂੰ ਗੱਡੀ ਦਾ ਇੰਜਨ ਵੀ ਦਿਖਾ ਦਿੰਨੇ ਹੈਗੇ। ਤੇ ਗੱਡੀ ਸਾਰੀ ਤੁਸੀਂ ਦੇਖ ਹੀ ਰਹੇ ਆਸੇ ਪਾਸੇ ਘੁੰਮ ਫਿਰ ਕੇ, ਠੀਕ ਹੈ। ਅੰਦਰ ਵੀ ਤੁਹਾਨੂੰ ਗੱਡੀ ਦਿਖਾਤੀ ਹੈ। ਬਾਈ ਇੱਕ ਵਾਰੀ ਮਾੜਾ ਜਿਹਾ ਬੋਨਟ ਚੱਕ ਦੋ, ਗੱਡੀ ਦਿਖਾਈ ਦੱਸ।
ਦਿਖਾ ਦਿੰਦੇ ਬਾਈ।
ਬਾਕੀ ਦੋਸਤੋ ਬਾਈ ਨਾਲ ਆਪਣੀ ਗੱਲ ਹੋਈ ਸੀਗੀ ਆਫ ਕੈਮਰਾ, ਬਾਈ ਕਹਿੰਦਾ ਵੀ ਸਰਵਿਸ ਕਰਾਉਣੀ ਥੋੜੇ ਕੁ ਦਿਨ ਹੀ ਹੋਏ ਗੱਡੀ ਦੇ, ਫਿਲਟਰ ਫੁਲਟਰ ਵਗੈਰਾ ਚੇਂਜ ਕਰਵਾਏ ਸੀਗੇ। ਤੇ ਬਾਈ ਫਿਲਟਰ ਵੀ ਚੇਂਜ ਕਰਾਇਆ ਨਾ ਤੁਸੀਂ?
ਹਾਂਜੀ ਵੀਰ ਜੀ, ਇਹ ਆਪਣਾ ਨਵੀਂ ਬੈਟਰੀ ਰਖਾਈ ਹੈ ਜੀ ਆਪਾਂ ਟਾਟਾ ਦੀ।
ਠੀਕ ਹੈ ਜੀ।
ਹੋਇਆ ਆਪਾਂ ਨੂੰ ਬੈਟਰੀ ਰਖਾਈ ਨੂੰ ਹੋ ਗਏ 2 ਕੁ ਮਹੀਨੇ।
ਅੱਛਾ ਜੀ।
ਤੇ ਆਪਣਾ ਇਹ ਸਰਵਿਸ ਹੁਣੀ ਕਰਾਈ ਹੈ ਵੀਰ ਜੀ।
ਠੀਕ ਹੈ।
10-15 ਕੁ ਦਿਨ ਹੀ ਹੋਏ ਹੈਗੇ।
ਮਤਲਬ ਕਿ ਲਿਜਾ ਕੇ ਬਸ ਉਹਨਾਂ ਨੇ ਚਲਾਉਣ ਗਈ ਆ?
ਹਾਂਜੀ ਬਾਈ ਜੀ, ਤੇਲ ਪਾਉਣਾ ਤੇ ਚਲਾਉਣੀ ਹੈ ਜੀ। ਤਿੰਨੇ ਫਿਲਟਰ ਹੁੰਦੇ ਜੀ ਇਹਦੇ, ਤਿੰਨੇ ਫਿਲਟਰ ਆਪਾਂ ਚੇਂਜ ਕਰਾਤੇ ਆ ਜੀ।
ਠੀਕ ਹੈ। ਠੀਕ ਹੈ ਬਾਈ।
ਨਵੇਂ ਪਵਾਤੇ ਜੀ।
ਠੀਕ ਹੈ।
ਬਸ ਬੈਟਰੀ ਹੋ ਗਿਆ ਜੀ, ਬਾਕੀ ਸਾਰਾ ਕੰਮ ਓਕੇ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਦੋਸਤੋ ਤੁਹਾਡੀ ਗੱਲਬਾਤ ਬਾਈ ਨਾਲ ਕਰਦੇ, ਇੰਜਨ ਤੁਸੀਂ ਦੇਖ ਲਿਆ, ਬਹੁਤ ਸਾਫ ਸੁਥਰਾ ਨੀਟ ਐਂਡ ਕਲੀਨ ਇੰਜਨ ਪਿਆ ਗੱਡੀ ਦਾ, ਠੀਕ ਹੈ।
ਤੇ ਬਸ ਗੱਡੀ ਲੈਣੀ ਹੈ ਤੇ ਚਲਾਉਣੀ ਹੈ। ਵੀਡੀਓ ਦੇ ਨਾਲ ਜੁੜੇ ਰਹੋ। ਆਪਾਂ ਬਾਈ ਦਾ ਡਿਮਾਂਡ ਪਾ ਦੇ ਗੱਡੀ ਕੀ ਡਿਮਾਂਡ ਕਰਦਾ ਬਾਈ, ਠੀਕ ਹੈ, ਤੇ ਕਿੰਨੇ ਚ ਗੱਡੀ ਛੱਡਣੀ। ਵੀਡੀਓ ਦੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਜੇ ਸਾਡੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਦੀ ਘੰਟੀ ਨਾਲ ਤੇ ਸੈੱਟ ਕਰ ਦਿਓ। ਤੇ ਆਪਣਾ ਫੇਸਬੁੱਕ ਤੇ ਵੀ ਚੈਨਲ ਹੈਗਾ ਸ਼ੌਂਕੀ ਬਠਿੰਡੇ ਵਾਲੇ ਦੇ ਨਾਂ ਤੇ, ਉੱਥੇ ਜਾ ਕੇ ਵੀ ਦੋਸਤੋ ਫੋਲੋ ਕਰ ਲਿਓ। ਲਓ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਦੋਸਤਾਂ ਤੱਕ ਪਹੁੰਚ ਸਕੇ ਜਿਹੜੇ ਗੱਡੀ ਲੈਣ ਦੇ ਚਾਹਵਾਨ। ਤੇ ਆਪਾਂ ਵੀਰ ਨਾਲ ਡਿਮਾਂਡ ਦੀ ਗੱਲ ਕਰਦੇ ਆ, ਗੱਡੀ ਦੀ ਡਿਮਾਂਡ ਕੀ ਕਰਦਾ ਬਾਈ, ਠੀਕ ਆ। ਪੇਪਰ ਵਗੈਰਾ ਬਾਈ ਕਹਿੰਦਾ ਕੰਪਲੀਟ ਆ, ਉਹ ਵੀ ਆਪਾਂ ਗੱਲ ਕਰਦੇ ਬਾਈ ਨਾਲ। ਆਜੋ ਜੀ। ਹਾਂਜੀ ਬਾਈ, ਡਿਮਾਂਡ ਕੀ ਕਰਦੇ ਬਾਈ ਤੁਸੀਂ ਗੱਡੀ ਦੀ?
ਡਿਮਾਂਡ ਤਾਂ ਬਾਈ ਜੀ ਆਏ ਆ ਵੀ ਲੋਕ ਤਾਂ ਹੁਣ 3.5 ਵੀ ਮੰਗੀ ਜਾਂਦੇ, 3.40 ਵੀ ਮੰਗੀ ਜਾਂਦੇ ਹੈਗੇ।
ਹਾਂਜੀ ਹਾਂਜੀ, ਕੰਡੀਸ਼ਨ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਆਪਣੀ ਗੱਡੀ ਤੁਸੀਂ ਦੇਖ ਹੀ ਲਈ ਜੀ, ਵਧੀਆ ਗੱਡੀ ਹੈ ਜੀ।
ਨਹੀਂ, ਬਹੁਤ ਸਾਫ ਸੁਥਰੀ ਗੱਡੀ।
ਹਾਂਜੀ ਹਾਂਜੀ, ਆਪਣੇ ਤਾਂ ਕੋਈ ਘਰੇਲੂ ਮਸਲਾ ਉਹਦੇ ਕਰਕੇ ਵੇਚ ਰਹੇ ਹਾਂ ਗੱਡੀ, ਆਪਣੀ ਤਾਂ ਸ਼ੌਂਕ ਨਾਲ ਘਰੇ ਰੱਖੀ ਸੀ ਜੀ।
ਹਾਂਜੀ ਹਾਂਜੀ,
ਤੇ ਆਪਣੀ ਡਿਮਾਂਡ ਜੀ 3 ਲੱਖ ਰੁਪਏ ਡਿਮਾਂਡ ਕਰਦੇ ਹੈਗੇ। ਉਹ ਜਿਹੜਾ ਹਾਂਜੀ ਹਾਂਜੀ ਬਾਈ ਜੀ, ਜਿਹੜਾ ਆਪਣਾ ਛੱਡਣ ਦਾ ਰੇਟ ਹੈ ਜੀ ਉਹ ਆਪਣਾ 2,80,000 ਰੁਪਈਆ ਨੈਟ ਆ ਜਾਣੀ, 2,80,000 ਚ ਆਪਾਂ ਗੱਡੀ ਛੱਡ ਦਿਆਂਗੇ।
ਠੀਕ, 3 ਲੱਖ ਡਿਮਾਂਡ। ਠੀਕ, ਹਾਂਜੀ, ਠੀਕ ਹੈ। ਮਤਲਬ ਕੋਈ ਵੀ ਆਪਣਾ ਵੀਰ ਦਰਸ਼ਕ ਵੀਰ ਦੇਖ ਕੇ ਆਉਂਦਾ ਵੀਡੀਓ, ਮੈਂ 280 ਦੇ ਗੱਡੀ ਛੱਡ ਦੇਣੀ।
ਹਾਂਜੀ ਬਾਈ ਜੀ। ਹਾਂਜੀ ਹਾਂਜੀ, ਕੋਈ ਵੀ ਆ ਜੇ ਵੀਰ ਭਾਈ ਆਪਣਾ, ਸਾਰਾ ਕੁਝ ਓਕੇ ਹੈ ਬਾਈ ਜੀ, 1 ਰੁਪਈਏ ਦਾ ਕੋਈ ਖਰਚਾ ਨਹੀਂਗਾ, ਪੇਪਰ ਵਰਕ ਸਾਰਾ ਕੁਝ ਓਕੇ ਹੈ ਬਾਈ ਜੀ।
ਪੇਪਰ ਵਗੈਰਾ ਕੰਪਲੀਟ ਸਾਰੇ। ਠੀਕ ਠੀਕ, ਇੰਜਨ ਗੇਅਰ ਦੀ ਫੁੱਲ ਓਕੇ।
ਹਾਂਜੀ ਹਾਂਜੀ ਬਾਈ।
ਠੀਕ ਹੈ। ਨੰਬਰ ਦੋਸਤੋ ਸਕਰੀਨ ਤੇ, ਫੋਨ ਲਾ ਕੇ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਹੋ।